ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਇੱਕੀ ਜੂਨ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜਿਸ ਦਾ ਨਾਮ ਹੈ Mr Shudai, ਤੇ ਇਸ ਫਿਲਮ ਦੇ ਵਿੱਚ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣ ਵਾਲੇ ਨੇ ਮੈਂਡੀ ਤੱਖੜ ਅਤੇ ਗਾਇਕ Harsimran. ਸੋ Harsimran ਦੀ ਇਹ ਦੂਸਰੀ ਫਿਲਮ, ਪਹਿਲੀ ਫਿਲਮ ਜੋੜੀ ਦੇ ਵਿੱਚ ਨਜ਼ਰ ਆਏ ਸੀਗੇ, ਬਹੁਤ ਛੋਟਾ ਜਿਹਾ ਕਿਰਦਾਰ ਸੀ, ਪਰ ਹੁਣ ਮੇਨ ਲੀਡ ਤੇ ਨਜ਼ਰ ਆਉਣ ਵਾਲੇ ਨੇ। ਤੇ ਜੇ ਗੱਲ ਕਰੀਏ ਫਿਲਮ ਦੇ ਟ੍ਰੇਲਰ ਦੀ, ਫਿਲਮ ਦਾ ਟ੍ਰੇਲਰ ਦਰਸ਼ਕਾਂ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ ਤੇ ਹਾਲ ਹੀ ਦੇ ਵਿੱਚ ਦੋ ਗਾਣੇ ਰਿਲੀਜ਼ ਹੋਏ ਨੇ ਇਸ ਫਿਲਮ ਦੇ, ਤੇ ਫਿਲਮ ਦੇ ਜਿਹੜੇ ਗਾਣੇ ਨੇ, ਮਿਊਜ਼ਿਕ ਫਿਲਮ ਦਾ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਇਹ ਫਿਲਮ ਡਾਇਰੈਕਟ ਕੀਤੀ ਗਈ ਹੈ ਹਰਜੋਤ ਸਿੰਘ ਵੱਲੋਂ ਤੇ ਇਸ ਫਿਲਮ ਦੀ ਕਹਾਣੀ ਲਿਖੀ ਗਈ ਹੈ ਕੁਰਾਨ ਢਿੱਲੋਂ ਅਤੇ ਹਰਜੋਤ ਸਿੰਘ ਵੱਲੋਂ। ਤੇ ਮਜ਼ੇਦਾਰ ਗੱਲ ਇਹ ਹੈ ਕਿ Harsimran ਪਹਿਲੀ ਵਾਰ ਮੇਨ ਲੀਡ ਤੇ ਨਜ਼ਰ ਆਉਣ ਵਾਲੇ ਨੇ ਤੇ ਇਸ ਦੇ ਨਾਲ ਨਾਲ ਪਹਿਲੀ ਫਿਲਮ ਦੇ ਵਿੱਚ ਹੀ ਉਹ ਪੰਜ ਭੂਮਿਕਾ, ਪੰਜ ਕਿਰਦਾਰ ਕਰਦੇ ਨਜ਼ਰ ਆਉਣਗੇ। ਸੋ ਫਿਲਮ ਦੀ ਜੇ ਕਹਾਣੀ ਦੀ ਗੱਲ ਕਰੀਏ, ਕਾਫੀ ਡਿਫਰੈਂਟ ਕਨਸੈਪਟ ਹੈ, ਕਾਫੀ ਫਰੈਸ਼ ਕਨਸੈਪਟ ਹੈ। ਇਸ ਫਿਲਮ ਦੇ ਵਿੱਚ ਟ੍ਰੇਲਰ ਦੇ ਵਿੱਚ ਦਿਖਾਇਆ ਗਿਆ ਹੈ ਕਿ Harsimran ਜੋ ਕਿ ਖੁਦਕੁਸ਼ੀ ਕਰਨਾ ਚਾਹੁੰਦਾ ਹੈ, ਹਾਲਾਂਕਿ ਇਹ ਸਪਸ਼ਟ ਨਹੀਂ ਕੀਤਾ ਗਿਆ ਟ੍ਰੇਲਰ ਦੇ ਵਿੱਚ ਕਿ ਉਹ ਖੁਦਕੁਸ਼ੀ ਕਿਉਂ ਕਰਨਾ ਚਾਹੁੰਦੇ ਨੇ, ਤੇ ਉਸ ਤੋਂ ਬਾਅਦ ਜਦੋਂ ਉਹ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪੰਦਰਾਂ ਮਿੰਟ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਉਹਨਾਂ ਨੂੰ ਵੱਖ-ਵੱਖ ਆਤਮਾਵਾਂ ਜਿਹੜੀਆਂ ਉਹ ਨਜ਼ਰ ਆਉਣ ਲੱਗ ਜਾਂਦੀਆਂ ਨੇ ਤੇ ਇਸ ਤੋਂ ਬਾਅਦ ਉਹਨਾਂ ਆਤਮਾਵਾਂ ਤੋਂ ਕਿਵੇਂ ਛੁਟਕਾਰਾ ਹੁੰਦਾ ਹੈ, ਕਿਵੇਂ ਉਹਨਾਂ ਨੂੰ ਮਿਲਦੀਆਂ ਨੇ, ਇਹ ਸਾਰਾ ਕੁਝ ਦੇਖਣ ਵਾਸਤੇ ਤੁਹਾਨੂੰ ਇੱਕੀ ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਜਾਣਾ ਪਵੇਗਾ। ਸੋ ਮਜ਼ੇਦਾਰ ਗੱਲ ਜਿਹੜੀ ਮੈਂ ਪਹਿਲਾਂ ਵੀ ਇੱਕ ਗੱਲ ਕੀਤੀ ਹੈ ਕਿ ਸੋ ਪਹਿਲੀ ਫਿਲਮ ਦੇ ਵਿੱਚ ਹੀ ਪੰਜ ਕਿਰਦਾਰ ਕਰਨੇ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਫਿਲਮਾਂ ਕਿਉਂਕਿ ਜੇ ਫਿਲਮਾਂ ਦੀ ਗੱਲ ਕਰੀਏ, Harsimran ਦੀ ਇਹ ਦੂਸਰੀ ਫਿਲਮ ਹੈ, ਲੀਡ ਤੇ ਹੈ, ਪਹਿਲੀ ਫਿਲਮ ਦੇ ਵਿੱਚ ਜੋੜੀ ਦੇ ਵਿੱਚ ਨਜ਼ਰ ਆਏ ਸੀਗੇ। ਸੋ ਦੇਖਣਾ ਇਹ ਹੋਵੇਗਾ ਕਿ ਫਿਲਮ ਦੀ ਜੋ ਕਹਾਣੀ ਹੈ, ਜਿਸ ਤਰ੍ਹਾਂ ਉਹਨਾਂ ਨੂੰ ਪਹਿਲਾਂ ਆਤਮਾਵਾਂ ਦਿਸਦੀਆਂ ਨੇ, ਸੋ ਅਖੀਰ ਦੇ ਵਿੱਚ ਫਿਲਮ ਦੇ ਕਲਾਈਮੈਕਸ ਦੇ ਵਿੱਚ ਕੀ ਹੋਵੇਗਾ, ਸੋ ਇਹ ਦੇਖਣ ਵਾਸਤੇ ਤੁਹਾਨੂੰ ਇੱਕੀ ਜੂਨ ਨੂੰ ਸਿਨੇਮਾ ਘਰ ਦੇ ਵਿੱਚ ਜਾਣਾ ਪਵੇਗਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।